ਦੀ ਕਿ ਕੱਲ ਅਵਿਨਾਸ਼ ਕੁੰਮਬੌਰ ਜੀ ਜਿਹੜੇ ਕਿ ਏਐਨਆਈ ਨਿਊਜ਼ ਦੇ ਰਿਪੋਰਟਰ ਸੀ ਉਹਨਾਂ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਮੈਨੂੰ ਬੜਾ ਅਫਸੋਸ ਹੈ ਮੈਨੂੰ ਵੀ ਮੇਰੀ ਟੀਮ ਨੇ ਤੁਹਾਡੇ ਰਾਹੀਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਸਰਕਾਰ ਦੇ ਜਿਹੜੇ ਦੱਲੇ ਨੇ ਤਲਾਬ ਨੇ ਜਿਹੜੇ ਉਹਨਾਂ ਨੂੰ ਮੈਂ ਤੁਹਾਡੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ ਅਗਰ ਮੇਰੇ ਕੋਈ ਵਰਕਰ ਤੇ ਵੀ ਜਾਂ ਮੇਰੇ ਵੋਟਰ ਸਾਡੇ ਹਰ ਰਾਜਪੁਰਾ ਦੇ ਕਿਸੇ ਤੇ ਵੀ ਕੋਈ ਦਬਾਅ ਕੀਤਾ ਜਾਂ ਉਹਨਾਂ ਉੱਤੇ ਕੋਈ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇੱਕ ਇਤਲਾ ਇਤਲਾ ਜਵਾਬ ਪੱਤਰ ਨਾਲ ਦਿਆਂਗਾ ਮੇਰਾ ਹਲਕਾ ਰਾਜਪੁਰਾ ਨੂੰ ਲੋਕਾਂ ਨੂੰ ਕਹੂੰਗਾ ਤੁਹਾਨੂੰ ਕਿਸੇ ਨਾਲ ਡਰਨ ਦੀ ਲੋੜ ਨਹੀਂ ਜਦ ਤੱਕ ਮੈਂ ਬੈਠਾ ਤੁਹਾਨੂੰ ਕਿਸੇ ਦੀ ਲੋੜ ਨਹੀਂ ਮੈਂ ਹਰ ਵਕਤ ਨਿਨ੍ਹਾ ਮਿੱਤਰ ਨੂੰ ਕਹੂੰਗਾ ਵੀ ਇਹਨੂੰ ਆਪਣੇ ਐਮਐਲਏ ਸੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ ਕਿਉਂ ਕਿਉਂਕਿ ਲੋਕਾਂ ਨੇ ਇਹਨੂੰ ਨਕਾਰਤਾ ਐਮਐਲਏ ਨੂੰ ਤੇ ਨਕਾਰਿਆ ਵੀ ਕਿਉਂ ਕਿਉਂਕਿ ਸਾਰੇ ਹਲਕਾ ਰਾਜਪੁਰਾ ਦੇ ਲੋਕ ਲੋਕਾਂ ਨੂੰ ਉਹਨਾਂ ਨੇ ਜਿਹੜੇ ਬਰਜ ਸਰਕਾਰੀ ਵਿਭਾਗ ਚੱਲੇ ਜਈਏ ਯਾ ਇਨਾਂ ਨੇ ਦਲਾਲੀ ਸਿਸਟਮ ਚਲਾਇਆ ਹੋਸੀਗਾ ਲੋਕਾਂ ਨੇ ਉਹਨੂੰ ਨਕਾਰਤਾ ਤੇ ਮੈਂ ਅਪੀਲ ਕਰੂੰਗਾ ਕਿ 2027 ਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਹਲਕਾ ਰਾਜਪੁਰ ਦੇ ਇੰਚਾਰਜ ਸਾਡੇ ਬਹੁਤ ਹੀ ਸਤਕਾਰਯੋਗ ਸ਼੍ਰੀ ਜਗਦੀਸ਼ ਕੁਮਾਰ ਜੱਗਾ ਜੀ ਦੇ ਇੱਕ ਛੋਟੇ ਜਿਹੇ ਸੱਦੇ ਤੇ ਸਮੂਹ ਪ੍ਰਸਤਤ ਇੱਥੇ ਪਹੁੰਚੀ ਹੈ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਆਂ ਧੰਨਵਾਦ ਵੀ ਕਰਦੇ ਆਂ ਅੱਜ ਪ੍ਰੈਸ ਕਾਨਫਰੰਸ ਬੁਲਾਉਣ ਦਾ ਜੋ ਮਕਸਦ ਹੈ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਸਾਰੇ ਵੋਟਰਾਂ ਦਾ ਕਾਰਜਕਰਤਾਵਾਂ ਦਾ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਆਂ ਕਿ ਤੁਸੀਂ ਤੁਹਾਡੇ ਸਾਰੇ ਸਹਿਯੋਗ ਦੇ ਨਾਲ ਮਹਾਰਾਣੀ ਪ੍ਰਨੀਤ ਕੌਰ ਜੋ ਕਿ ਭਾਰਤੀ ਜਨਤਾ ਪਾਰਟੀ ਲੋਕਸਭਾ ਪਟਿਆਲਾ ਤੋਂ ਉਮੀਦਵਾਰ ਸੀ ਉਹ ਰਾਜ ਦਾ ਹਲਕਾ ਤੋਂ ਜਿੱਤੇ ਹਨ ਇਸ ਕਰਕੇ ਸ਼੍ਰੀ ਜਗਦੀਸ਼ ਕੁਮਾਰ ਜੱਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਪ੍ਰੈਸ ਦਾ ਤੇ ਮੈਂ ਅਫਸੋਸ ਵੀ ਹੈ ਮੈਨੂੰ ਜਿਹੜਾ ਕਿ ਕੱਲ ਅਵਿਨਾਸ਼ ਕੰਮ ਕੰਬੌਰ ਜੀ ਜਿਹੜੇ ਕਿ ਏਐਨਆਈ ਨਿਊਜ਼ ਦੇ ਰਿਪੋਰਟਰ ਸੀ ਉਹਨਾਂ ਦੀ ਐਕਸੀਡੈਂਟ ਦੇ ਚ ਮੌਤ ਹੋ ਗਈ ਮੈਨੂੰ ਬੜਾ ਅਫਸੋਸ ਹੈ ਮੈਨੂੰ ਵੀ ਮੇਰੀ ਟੀਮ ਨੂੰ ਵੀ ਬੜਾ ਅਫਸੋਸ ਹੈ ਤੇ ਜਿਹੜਾ ਕਿ ਲੰਦਾ ਜੀ ਨੇ ਤੁਹਾਨੂੰ ਦੱਸਿਆ ਵੀ ਅੱਜ ਤੁਹਾਨੂੰ ਬੁਲਾਉਣ ਦਾ ਕੀ ਕਾਰਨ ਹੈ ਮੈਂ ਸਭ ਤੋਂ ਪਹਿਲਾਂ ਜਿਵੇਂ ਕਿ ਹਲਕਾ ਰਾਜਪੁਰਾ ਦੇ ਤੋ ਅਸੀਂ ਮਹਾਰਾਣੀ ਪਤਨੀਪੁਰ ਜੀ ਨੂੰ ਲੀਡ ਦਿਵਾ ਕੇ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਉਹਨਾਂ ਨੇ ਇੰਨੀ ਵੱਡੀ ਗਿਣਤੀ ਵਿੱਚ ਸਾਨੂੰ ਲੀਡ ਦਿਵਾਈ ਤੇ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਜਿਵੇਂ ਕਿ ਜਦੋਂ ਇਲੈਕਸ਼ਨ ਲੜ ਰਿਹਾ ਸੀਗਾ ਹਰੇਕ ਸਪੀਚ ਵਿੱਚ ਹਰੇਕ ਅਪੀਲ ਵਿੱਚ ਮੈਂ ਇੱਕ ਗੱਲ ਕਹੀ ਸੀ ਹਲਕਾ ਰਾਜਪੁਰਾ ਦੇ ਲੋਕਾਂ ਨੂੰ ਵੀ ਮੈਂ ਇਹ ਐਮਪੀ ਦਾ ਇਲੈਕਸ਼ਨ ਲੜ ਰਿਹਾ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ ਤੇ ਲੋਕਾਂ ਨੂੰ ਇਹ ਕਹਿਆ ਸੀਗਾ ਵੀ ਅਗਰ ਤੁਸੀਂ ਚਾਹਦੇ ਹੋ ਵੀ ਰਾਜਪੁਰਾ ਵਿੱਚ ਅਲਕਾ ਰਾਜਪੁਰਾ ਚ ਟੋਟਾ ਟਰਾ ਟੋਟਾ ਬੇਟਾ ਵੀ ਰਾਣਿਤਿਕ ਜ ਰਵੇ ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਅਲਕਾ ਰਾਜਪੁਰਾ ਜਿਤਾਵੋ ਤੇ ਮੈਂ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਜਿਹੜਾ ਇਸ ਹਲਕਾ ਰਾਜਪੁਰਾ ਚ ਐਮਪੀ ਦਾ ਇਲੈਕਸ਼ਨ ਨਹੀਂ ਐਮਐਨਯੂ ਦਾ ਹੋਇਆ ਤੇ ਮੈਂ ਇਹ ਕੱਲ ਕਹਿ ਸਕਦਾ ਵੀ ਕਾਂਗਰਸ ਤੇ ਆਮ ਆਦਮੀ ਨੇ ਦੋਵੇਂ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜਿਆ ਤੇ ਸਾਡੇ ਜਿਹੜੇ ਜਦੋਂ ਇਲੈਕਸ਼ਨ ਸੀਗੇ ਤੇ ਉੱਥੇ ਬੂਥਾਂ ਦੇ ਬੈਠੇ ਸੀ ਕੋਈ ਇੱਕੋ ਗੱਲ ਕਹਿ ਰਹੇ ਸੀਗੇ ਵੀ ਤੁਸੀਂ ਅਗਰ ਆਮ ਆਦਮੀ ਨੂੰ ਵੋਟ ਨਹੀਂ ਪਾਉਂਦੇ ਤਾਂ ਕਾਂਗਰਸ ਨੂੰ ਪਾ ਦਿਓ ਕਾਂਗਰਸ ਵਾਲੇ ਕਹਿੰਦੇ ਸੀ ਵੀ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ ਤਾਂ ਤੁਸੀਂ ਆਮ ਆਦਮੀ ਨੂੰ ਵੋਟਾਂ ਪਾ ਦਿਓ ਕਿਉਂ ਕਿਉਂਕਿ ਨਾਲ ਕੋਈ ਕਾਰਨ ਸੀ ਵੀ ਮੈਂ ਖੁੱਲ੍ਹੇ ਆਮ ਅਨਾਉਂਸ ਕੀਤਾ ਹੋਇਆ ਸੀਗਾ ਵੀ ਅਗਰ ਮੈਂ ਅਹਲਕਰ ਰਾਜਪੁਰਾ ਨਹੀਂ ਜਿੱਤਦਾ ਤਾਂ ਮੈਂ ਰਾਣੀ ਦੀ ਦੋਸਤੀ ਭਾ ਦੇਦਾਗਾ ਇਹਨਾਂ ਨੇ ਦੋਵਾਂ ਨੇ ਇਲੈਕਸ਼ਨ ਇਕੱਠੇ ਹੋ ਕੇ ਲੜਿਆ ਤੇ ਮੈਂ ਮੇਰੇ ਕੋਲ ਸ਼ਬਦ ਨਹੀਂ ਵੀ ਮੈਂ ਅਹਲਕਰ ਰਾਜਪੁਰਾ ਦੇ ਲੋਕਾਂ ਦਾ ਧੰਨਵਾਦ ਕਿਵੇਂ ਕਰਾਂ ਤੇ ਦੂਜੀ ਗੱਲ ਮੈਂ ਕਹਿ ਸਕਦਾ ਵੀ ਅੱਜ ਮੇਰੀ ਹੋਰ ਜ਼ਿੰਮੇਵਾਰੀ ਵਧ ਗਈ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਵੀ ਮੇਰੀ ਜ਼ਿੰਮੇਵਾਰੀ ਵਧ ਗਈ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਮਨਾਂ ਅਹਲਕਰ ਰਾਜਪੁਰਾ ਦੇ ਲੋਕਾਂ ਨੂੰ ਵੀ ਮੇਰੀ ਫਾਰੀ ਜਿਹੜੀ ਜ਼ਿੰਮੇਵਾਰੀਆਂ ਮੇਰੀ ਹੋਰ ਵੀ ਵਧ ਗਈਆਂ ਤੇ ਜਿੰਨੀ ਪਹਿਲਾਂ ਸੇਵਾ ਕਰ ਰਿਹਾ ਹਾਂ ਉਸ ਤੋਂ ਵੀ ਵੱਧ ਮੈਂ ਸੇਵਾ ਕਰਾਂਗਾ ਜਦ ਤੱਕ ਮੇਰੇ ਸਾਂਸ ਹੈ ਜਾਨ ਹੈ ਮੈਂ ਉਹਨਾਂ ਤੱਕ ਅਲਕਰਾਜਪੁਰ ਦੀ ਲੋਕਾਂ ਦੀ ਸੇਵਾ ਕਰਦਾ ਰਹਾਂਗਾ ਤੇ ਤੀਜੀ ਗੱਲ ਜਿਹੜਾ ਕੀ ਮੈਂ ਹੁਣ ਦੇਖਿਆ ਵੀ ਇਹਨਾਂ ਨੇ ਇਲੈਕਸ਼ਨਾਂ ਚ ਵੀ ਸਾਡੇ ਵੋਟਰਾਂ ਨੂੰ ਸਪੋਟਰਾਂ ਨੂੰ ਦੱਬਕੇ ਮਾਰੇ ਤੇ ਹੁਣ ਵੀ ਮੈਂ ਦੇਖਿਆ ਵੀ ਇੱਕ ਦੋ ਦਿਨਾਂ ਤੋਂ ਦੱਬਕੇ ਪੈ ਰਹੇ ਆ ਕਦੇ ਕਿਸੇ ਨੂੰ ਦਬਕੇ ਮਰਵਾ ਰਿਆ ਕਦੇ ਕਿਸੇ ਨੂੰ ਦਬਕੇ ਮਰਵਾ ਰਿਆ ਮੈਂ ਤੁਹਾਡੇ ਰਾਹੀਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਸਰਕਾਰ ਦੇ ਜਿਹੜੇ ਧੱਲੇ ਨੇ ਤਲਾਬ ਨੇ ਜਿਹੜੇ ਉਹਨਾਂ ਨੂੰ ਮੈਂ ਤੁਹਾਡੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ ਅਗਰ ਮੇਰੇ ਕੋਈ ਵਰਕਰ ਤੇ ਵੀ ਜਾਂ ਮੇਰੇ ਵੋਟਰ ਸਾਡੇ ਅਲਕਾ ਰਾਜਪੁਰਾ ਦੇ ਕਿਸੇ ਤੇ ਵੀ ਕੋਈ ਦਬਾਅ ਕੀਤਾ ਜਾਂ ਉਹਨਾਂ ਉੱਤੇ ਕੋਈ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇੱਕ ਇੱਕ ਦਾ ਇੱਟ ਦਾ ਜਵਾਬ ਪੱਥਰ ਨਾਲ ਦਿਆਂਗਾ ਮੇਰਾ ਅਲਕਾ ਰਾਜਪੁਰਾ ਦਾ ਵਾਦਾ ਹੈ ਤੇ ਅਲਕਾ ਰਾਜਪੁਰਾ ਦੇ ਲੋਕਾਂ ਨੂੰ ਕਹੂੰਗਾ ਤੁਹਾਨੂੰ ਕਿਸੇ ਨਾਲ ਡਰਨ ਦੀ ਲੋੜ ਨਹੀਂ ਜਦ ਤੱਕ ਮੈਂ ਬੈਠਾ ਤੁਹਾਨੂੰ ਕਿਸੇ ਦੀ ਲੋੜ ਨਹੀਂ ਮੈਂ ਹਰ ਵਕਤ ਤੁਹਾਡੇ ਨਾਲ ਹ ਤੇ ਮੈਂ ਇਹ ਗੱਲ ਕਹੂੰਗਾ ਤੇ ਇਹ ਤੇ ਮੈਂ ਆਪਣੀ ਟੀਮ ਦਾ ਵੀ ਧੰਨਵਾਦ ਕਰੂੰਗਾ ਦੇਖੋ ਮੈਂ ਜਿਹੜੇ ਗੱਲਾ ਇਲੈਕਸ਼ਨ ਜਿੱਤਿਆ ਮੇਰੀ ਸਾਰੀ ਟੀਮ ਤੇ ਜਿਹੜੀ ਅਜੇ ਮੌਜੂਦ ਵੀ ਹੈ ਮੇਰੇ ਸਾਰੇ ਟੀਮ ਦਾ ਵੀ ਧੰਨਵਾਦ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਇਹ ਰਿਜ਼ਲਟ ਆ ਨਗਾ ਜੀ ਕੀ ਸਮਝੋ ਕਾਹ ਨੂੰ ਜਿੱਤਾਸ ਹੋਈ ਆ ਪਰ ਤੀਜੇ ਨੰਬਰ ਤੇ ਪਾਣੀ ਆ ਗਿਆ ਬਿਲਕੁਲ हां मैं देखो ਤੁਸੀਂ ਵੀ ਜਿਹੜੀ ਇਹ ਸਾਰਾ ਇਹ ਜਿਹੜਾ ਇਹਨਾਂ ਦਾ ਤੀਜੇ ਨੰਬਰ ਤੇ ਹੈ ਜਿਹੜੇ ਕਹਿੰਦੇ ਸੀ ਵੀ ਸਾਨੂੰ 23000 ਦੀ ਲੀਡ ਲੀਡ ਮਿਲੀ ਹੈ ਤੁਸੀਂ ਇਹ ਦੇਖ ਲਓ ਇਹਨਾਂ ਨੂੰ 23000 ਵੋਟ ਵੀ ਨਹੀਂ ਪਈ ਤੇ ਮੈਂ ਸਰਕਾਰ ਅੱਗੇ ਅਪੀਲ ਕਰੂੰਗਾ ਜਾਂ ਨਿਨਮਿਤ ਨੂੰ ਕਹੂੰਗਾ ਵੀ ਇਹਨੂੰ ਆਪਣੇ ਐਮਐਲਏ ਸੇ ਤੋਂ ਅਸਤੀਫਾ ਦੇਣਾ ਚਾਹੀਦਾ ਕਿਉਂ ਕਿਉਂਕਿ ਲੋਕਾਂ ਨੇ ਇਹਨੂੰ ਨਕਾਰਤਾ ਐਮਐਲਏ ਨੂੰ ਤੇ ਦੰਕਾਰਿਆ ਵੀ ਕਿਉਂ ਕਿ ਕਿਉਂਕਿ ਸਾਰੇ ਹਲਕਾ ਰਾਜਪੁਰਾ ਦੇ ਲੋਕ ਲੋਕਾਂ ਨੂੰ ਉਹਨਾਂ ਨੇ ਜਿਹੜੇ ਬੜੀ ਸਰਕਾਰੀ ਮਹਿਕਮੇ ਚੱਲੇ ਜਈਏ ਜਾਂ ਇਹਨਾਂ ਨੇ ਦਲਾਲੀ ਸਿਸਟਮ ਚਲਾਇਆ ਹੋ ਸੀਗਾ ਲੋਕਾਂ ਨੇ ਉਹਨੂੰ ਨਕਾਰਤਾ ਤੇ ਮੈਂ ਅਪੀਲ ਕਰੂੰਗਾ ਸਰਕਾਰ ਮੈਂ ਤਾਂ ਕਹਿੰਦਾ ਵੀ ਨੀਨਾ ਮਿਤਨ ਨੂੰ ਤਾਂ ਅਸਤੀਫਾ ਦੇਣਾ ਦੇਣਾ ਚਾਹੀਦਾ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ 13 0 ਤੇ ਰਵਾਂਗੇ ਜਿਹੜੀਆਂ ਕਿ ਅਜੇ ਤਿੰਨ ਸੀਟਾ ਵੀ ਨਹੀਂ ਆਈਆਂ ਬੜੀ ਮੁਸ਼ਕਿਲ ਨਾਲ ਤੇ ਮੈਂ ਸਰਕਾਰ ਨੂੰ ਵੀ ਦਊਂਗਾ ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨਾਂ ਨੂੰ ਵੀ ਅਸਤੀਫਾ ਦੇਣਾ ਚਾਹੀਦਾ ਜਿਹੜਾ ਕਿ 13 ਜੀਰੋ ਤੋਂ ਇਹਨਾਂ ਦਾ ਸੁਪਨਾ ਹੋ ਗਿਆ ਸਰ ਕਮੀ ਕਿੱਥੇ ਰਹੀ ਜੀ ਕਮੀ ਕਿੱਥੇ ਰਹੀ ਤੀਜੇ ਨੰਬਰ ਤੇ ਆਈ ਆ ਪਾਰਟੀ ਕਮੀ ਇਹਨਾਂ ਦੀ ਕਰਪਸ਼ਨ ਸਾਰੇ ساری ਕਰਪਸ਼ਨ ਝੂਠੇ ਵਾਦੇ ਦਲਾਲੀ ਦਲਾਲੀ ਸਿਸਟਮ ਤੁਸੀਂ ਇਹ ਦੇਖ ਲਓ ਕਿਹੜਾ ਸਰਕਾਰੀ ਵਿਭਾਗ ਹੈ ਤੁਸੀਂ ਬਿਜਲੀ ਬੋਰਡ ਚੱਲੇ ਜਾਓ ਤਹਿਸੀਲ ਚੱਲੇ ਜਾਓ ਐਸ ਡੀ ਐਮ ਦਫਤਰ ਚੱਲੇ ਜਾਓ ਕਿਹੜੇ ਵੀ ਸਰਕਾਰੀ ਵਿਭਾਗ ਚੱਲੇ ਜਾਓ ਸਾਰੇ ਵਿੱਚ ਕਰਪਸ਼ਨ ਹੈ ਲੋਕ ਦੁਖੀ ਹੋ ਚੁੱਕੇ ਆ ਦੂਜਾ ਜਿਹੜਾ ਕਿ ਇਹਨਾਂ ਨੇ ਜਿਹੜੇ ਦਲਾਲ ਛੱਡੇ ਹੋਏ ਨੇ ਇੱਥੇ ਆਪਣੇ ਵੀ ਜਿਹੜੇ ਦਲਾਲੀ ਕਰ ਰਹੇ ਨੇ ਉਹਨਾਂ ਕਰਕੇ ਲੋਕਾਂ ਨੂੰ ਮੋਂ ਭੰਗ ਹੋ ਗਿਆ ਤੇ ਮੈਂ ਇਹ ਗੱਲ ਕਹਿ ਸਕਦਾ ਵੀ ਲੋਕਾਂ ਨੇ ਮੈਂ ਲੋਕਾਂ ਨੂੰ ਹਮੇਸ਼ਾ ਬਾਰ ਬਾਰ ਅਪੀਲ ਕਰਦਾ ਸੀਗਾ ਵੀ ਇਹ ਆਪਣਾ ਨੀ ਪੱਥਰ ਹੈ ਜਿਹੜਾ 2027 ਦੇ ਇਲੈਕਸ਼ਨ ਹੋਣੇ ਆ ਵੀ ਤੁਸੀਂ ਹੁਣ ਦੇਖਣਾ ਵੀ ਤੁਸੀਂ ਆਪਣੇ ਲੋਕਾਂ ਨੇ ਇਹ ਵੀ ਸਾਬਤ ਕਰ ਦਿੱਤਾ ਵੀ ਸਾਨੂੰ ਇੱਥੇ ਬਾਹਰ ਦੇ ਬੰਦੇ ਮਨਜ਼ੂਰ ਨਹੀਂ ਸਮੋਇਤੇ ਇਥੇ ਲੋਕਲ ਬੰਦੇ ਮਨਜੂਰ ਨੇ ਮੈਨ ਮੇਰੇ ਸਾਹਮਣੇ ਹੁਣ ਪਾਰਟੀਆਂ ਨੂੰ ਸੋਚਣਾ ਪਏਗਾ ਹਰੇਕ ਪਾਰਟੀ ਨੂੰ ਵੀ ਅਸੀਂ ਕੋਈ ਕੈਂਡੀਡੇਟ ਇਥੇ ਦੇਣਾ ਤਾਂ ਉਹ ਅਸੀਂ ਹਲਕਾ ਰਾਜਪੁਰਾ ਦਾ ਕੋਈ ਲੋਕਲ ਉਮੀਦਵਾਰ ਦੇਈਏ ਤੁਸੀਂ ਇਹ ਦੇਖੋ ਵੀ ਅਸੀਂ 6% ਤੇ ਸੀ 2022 ਚ ਅੱਜ ਸਾਨੂੰ ਵੋਟ ਪ੍ਰਤੀਸ਼ਤ ਕਿੰਨੀ ਵੀ 18 ਪੁਆਇੰਟ ਕੁਛ ਠੀਕ ਹੈ 12% ਵੋਟ ਵੰਡ ਗਈ ਹੈ ਤੇ ਅਸੀਂ ਪਹਿਲਾਂ ਦੋ ਹਲਕੇ ਜਿੱਤੇ ਸੀਗੇ ਅੱਜ ਕਿੰਨੇ ਹਲਕੇ ਜਿੱਤ ਕੇ 23 ਤੇ ਆ ਆਮ ਆਦਮੀ ਕਿੰਨੇ ਜਿੱਤੀ 32 92 ਤੋਂ 32 ਤੇ ਆ ਗਈ 58 ਸੀਟਾਂ ਦਾ ਅੱਜ ਆਜਾ ਉਸੇ ਗੁਮਾਰ ਦੇ ਪੜ ਰਹਾ 58 ਸੀਟਾਂ ਲਾਸ ਕਰ ਗਈ ਤੇ ਆਮ ਆਪਣਾ ਕੀ ਕਹਿੰਦਾ ਸਾਡੀ ਭਾਰਤੀ ਜਨਤਾ ਪਾਰਟੀ ਦੀ ਤਾਂ ਬਹੁਤ ਵੱਡੀ ਚੜ੍ਹਾਈ ਆ ਕਾਲੀ ਦਲ 13% ਤੇ ਆ ਗਈ ਤੁਸੀਂ ਦੇ ਵੀ ਹੋਰ ਕਿੰਨੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਗਰੋਥ ਕਰਾਂਗੇ ਅਸੀਂ ਇੰਨੀ ਦਾਅਵੇ ਨਾ ਕਹਿ ਸਕਦਾ ਕਿ 2027 'ਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਇਹ 31 ਦੇ 31 ਵਾਰਡਾਂ ਵਿੱਚ ਜਿੱਤੇ ਇੱਕ ਤੋਂ ਵਾਰਡ ਹਾਰੇ ਵੀ ਹਨ ਹਮ ਤੋਂ 50 ਜਾਂ 100 ਵੋਟਾਂ ਨਾਲ ਹਾਰੇ ਹਨ ਔਰ ਗਾਂਵ ਵੀ ਕ ਐਸੇ ਕਈ ਗਾਂਵ ਹੈ ਅਮਨੇ ਜਾਂਚ ਨਿਡ ਕੀ ਹੈ ਸਾਰੇ ਗਾਂਵ ਦੇ ਔਰ ਹਰੇਕ ਗਾਂਵ 201 ਹਮਾਰਾ ਬੂਥ ਹੈ 201 ਬੂਥਾਂ ਮੇ ਅਮਨੇ ਆਪਣੇ ਬੂਥ ਲਗਾਇਆ ਤੁਹਾਨੂੰ ਵੀ ਬਾਰੇ ਦੱਸਣਾ ਚਾਹੁੰਗਾ ਅਸੀਂ 20 ਦਿਨਾਂ ਬਾਅਦ ਇੱਕ ਮਹਾਰਾਜ ਸਾਹਿਬ ਰਾਜਪੁਰੇ ਆ ਕੇ ਹਲਕਾ ਰਾਜਪੁਰੇ ਦਾ ਧੰਨਵਾਦ ਕਰਨਗੇ 20-25 ਦਿਨਾਂ ਬਾਅਦ ਅਸੀਂ ਉਹ ਲੋਕਾਂ ਦਾ ਇੱਥੇ ਆ ਕੇ ਧੰਨਵਾਦ ਕਰਨਗੇ ਮਾਨੋਨੀ ਬੰਨੀ ਪੋਰ ਜੀ ਤੇ ਮੈਨੂੰ ਉਹਨਾਂ ਨੇ ਇਹ ਵੀ ਕਿਹਾ ਵੀ ਜੱਗਾ ਜੀ ਜਿਵੇਂ ਪਹਿਲਾਂ ਸੇਵਾ ਚੱਲ ਰਹੀ ਹੈ ਲੋਕਾਂ ਦੀ ਉਸ ਤੋਂ ਵੱਧ ਸੇਵਾ ਕਰਨੀ ਹੈ ਤੁਸੀਂ ਤੇ ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਮੈਂ ਤੁਹਾਡੇ ਨਾਲ ਖੜੀ ਹਾਂ ਉਹਨਾਂ ਨੇ ਮੈਨੂੰ ਇਹ ਵੀ ਵਿਸ਼ਵਾਦ ਦਵਾ ਦਿੱਤਾ ਧੰਨਵਾਦ ਸਾਰਿਆਂ ਦਾ ਧੰਨਵਾਦ